ਕੁਝ ਬਣਿਆ। ਉਹ ਅੱਗੋਂ ਕਹਿੰਦਾ, ਵੇਖ ਲਾ, ਤੈਨੂੰ ਆਹਣਾ, ਤੂੰ ਮੈਨੂੰ ਰੋਜ਼ ਕਹਿਣਾ ਚੰਗੇ ਪਾਸੇ ਜਾਣਾ ਚਾਹੀਦਾ, ਸੰਗਤ 'ਚ ਜਾਣਾ ਚਾਹੀਦਾ। ਆਹ ਵੇਖ ਲਾ, ਸਾਡੇ ਮਨ 'ਚ ਕਈ ਵਾਰੀ ਆਉਂਦਾ ਨਾ ਵੀ ਚੰਗੇ ਭਲੇ ਰੱਬ ਰੱਬ ਵੀ ਕਰਦੇ ਆਂ, ਆਹ ਵੀ ਕਰਦੇ ਆਂ, ਉਹ ਅਸੀਂ ਤਾਂ ਵੀ ਔਖੇ ਆਂ, ਫਲਾਣਾ ਇੰਜ ਨਹੀਂ ਕਰਦਾ ਤੇ ਉਹ ਤਾਂ ਵੀ ਸੌਖਾ। ਕਈ ਵਾਰੀ ਮਨ 'ਚ ਇਹੋ ਜਿਹੇ ਖਿਆਲ ਬੰਦੇ ਦੇ ਅਕਸਰ, ਮਨ ਆ ਨਾ ਇਨਸਾਨ ਦਾ, ਡਾਵਾਂ ਡੋਲ ਹੋ ਜਾਂਦਾ। ਉਹ ਹੁਣ ਜਦੋਂ ਕਹਿੰਦਾ, ਵੇਖ ਲਾ, ਮੈਨੂੰ ਮੋਹਰ ਲੱਭੀ ਆ ਤੇ ਤੈਨੂੰ ਇਹ ਸੂਲ ਵੱਜੀ, ਪਰ ਮੈਂ ਇੱਕ ਗੱਲ ਅੱਜ ਮੇਰੇ ਮਨ 'ਚ ਸਵਾਲ ਆਉਂਦਾ, ਤੂੰ ਰੋਜ਼ ਜਿਸ ਗੁਰੂ ਕੋਲੇ ਜਾਣਾ ਹੈ, ਜਾ ਕੇ ਪੁੱਛੀਏ ਤਾਂ ਸਹੀ ਵੀ ਉਹ ਬਣਿਆ ਕੀ, ਇਹ ਕਿਵੇਂ ਹੋਇਆ? ਮਹਾਰਾਜ ਗੁਰੂ ਨਾਨਕ ਸਾਹਿਬ ਦੇ ਚਰਨਾਂ ਚਲੇ ਗਏ। ਜਦੋਂ ਗਏ ਤੇ ਜਾ ਕੇ ਬੇਨਤੀ ਕੀਤੀ, ਫਿਰ ਸਤਿਗੁਰਾਂ ਨੇ ਨਿਤਾਰਾ ਕਰਕੇ ਦੱਸਿਆ, ਕਹਿੰਦੇ ਅਸਲ ਵਿੱਚ ਚੇਤਾ ਰੱਖੀਂ, ਤੇਰਾ ਪੂਰਬਲਾ ਕਰਮ ਏਡਾ ਜ਼ੋਰਾਵਰ ਤੇ ਏਡਾ ਚੰਗਾ ਸੀ, ਪਰ ਐਸ ਜਨਮ ਵਿੱਚ ਆ ਕੇ ਪੁੱਠੇ ਪਾਸੇ ਤੁਰਿਓ। ਜਿਹੜੀ ਗਾਗਰ ਚੋਂ ਇੱਕ ਮੋਹਰ ਲੱਭੀ ਆ ਨਾ, ਉਹ ਇੱਕ ਨਹੀਂ ਸੀ, ਉਹ ਪੂਰੀ ਗਾਗਰ ਮੋਹਰਾਂ ਨਾਲ ਭਰੀ ਸੀ। ਇਹ ਦ੍ਰਿਸ਼ਟਾਂਤ ਦਿੱਤਾ, ਪਰ ਕਹਿੰਦੇ ਤੂੰ ਉਹ ਸਾਰੇ ਦੇ ਸਾਰੇ ਕੋਲੇ ਕਰ ਲੈ, ਮੰਦੇ ਪਾਸੇ ਜਾ। ਇੱਕ ਪਤਾ ਕਿਉਂ ਬਚੀ ਹੈ? ਕਹਿੰਦੇ ਜਿਹੜਾ ਪਿੰਡ ਤੋਂ, ਨਗਰ ਤੋਂ ਚੌਂਕ ਤੱਕ ਇਹਦੀ ਸੰਗਤ ਕਰਦਾ ਰਿਹਾ, ਇਹਦੇ ਕਰਕੇ ਇੱਕ ਬਚੀ ਹੈ, ਨਹੀਂ ਤੇ ਇਹ ਵੀ ਕੋਲੇ ਹੋ ਜਾਣੀ ਸੀ। ਤੇ ਇਹਦੇ ਸੂਲ ਕਿਉਂ ਵੱਜੀ? ਕਹਿੰਦੇ ਪੂਰਬਲਾ ਕਰਮ ਕੋਈ ਏਡਾ ਚੰਗਾ ਨਹੀਂ ਸੀ, ਸੂਲੀ ਲਿਖੀ ਸੀ, ਪਰ ਗੁਰੂ ਦੀ ਸੰਗਤ ਵਿੱਚ ਆਇਆ, ਮਾਲਕ ਨੇ ਏਡੀਆਂ ਬਖਸ਼ਿਸ਼ਾਂ ਵਰਤੀਆਂ, ਉਹ ਸੂਲੀ ਤੋਂ ਆ ਛੋਟਾ ਜਿਹਾ ਕੰਡਾ ਬਣਾ ਦਿੱਤਾ। ਉਹ ਦਾਤਾ ਆਪਣੇ ਪਿਆਰਿਆਂ ਦੀ ਜਦੋਂ ਰੱਖਿਆ ਕਰਦਾ, ਉਹ ਮਾਲਕ ਐਸੀ ਮਿਰਾਮਤ ਕਰਨ ਵਾਲਾ। ਸਾਡੇ ਅੰਦਰ ਉਹ ਭਰੋਸਾ, ਉਹ ਪ੍ਰਤੀਤ, ਉਹ ਵਿਸ਼ਵਾਸ ਆ ਜਾਏ, ਗੁਰ ਪੂਰਾ ਭੇਟਿਓ ਵਡਭਾਗੀ, ਮਨੈ ਭਇਆ ਪ੍ਰਗਾਸਾ, ਕੋਇ ਨਾ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਭਰਵਾਸਾ। ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ। ਉਸ ਦਾਤੇ ਦੀ ਵਡਿਆਈ। ਆਪ ਜੀ ਅੰਮ੍ਰਿਤ ਵੇਲੇ ਤੋਂ ਗੁਰੂ ਕੇ ਦਰਬਾਰ ਵਿੱਚ ਹਾਜ਼ਰੀਆਂ ਭਰ ਰਹੇ ਹੋ। ਸਤਿਗੁਰੂ ਕਿਰਪਾ ਕਰਨ, ਆਪ ਸਭ ਦੀਆਂ ਸੇਵਾਵਾਂ, ਭੇਟਾਵਾਂ, ਹਾਜ਼ਰੀਆਂ ਸਾਹਿਬ ਦਰ ਤੇ ਕਬੂਲ ਫਰਮਾਉਣ। ਇਸੇ ਤਰ੍ਹਾਂ ਪੰਥ ਦੀ, ਕੌਮ ਦੀ ਚੜ੍ਹਦੀ ਕਲਾ ਹੋਵੇ। ਜਿੱਥੇ ਵੀ ਉਹ ਜੋ ਮਹਾਰਾਜ ਨੇ ਕਿਰਤਾਂ ਬਖਸ਼ੀਆਂ, ਮਹਾਰਾਜ ਉਹਦੇ ਵਿੱਚ ਬਰਕਤਾਂ ਪਾਉਣ। ਇਸੇ ਤਰ੍ਹਾਂ ਆਪਣੇ ਦਰ ਘਰ ਦਾ ਰੰਗ ਲਾਈ ਰੱਖਣ। ਬਾਬਾ ਨਾਨਕ ਕਿਰਪਾ ਕਰੇ, ਸਭਨਾਂ ਦੇ ਪਰਿਵਾਰਾਂ ਵਿੱਚ ਮਾਲਕ ਖੁਸ਼ੀਆਂ ਤੇ ਖੇੜੇ। ਆਪਣੇ ਦਰ ਘਰ ਦੀ ਪ੍ਰੀਤ ਔਰ ਪ੍ਰਤੀਤ, ਗੁਰੂ ਦੇ ਦਿੱਤੇ ਸਿਧਾਂਤ ਸਾਡੇ ਜੀਵਨ ਦਾ ਅੰਗ ਹੋਣ। ਆਪ ਸੰਗਤਾਂ ਨੂੰ ਇੱਕ ਵਾਰ ਫੇਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਹੋਣ ਜੀ।